ਇਹ ਜੰਗਲ ਜਿੰਨਾ ਦੇਖਣ ਨੂੰ ਸੋਹਣਾ ਆ ਨਾ, ਉਨਾ ਇਹ ਜੰਗਲ ਖਤਰਨਾਕ ਵੀ ਆ। ਬਹੁਤ ਵਾਰ ਭੁੱਖੇ ਰਹਿ ਕੇ ਪੱਤੇ ਵੀ ਖਾਣੇ ਪਏ ਹਨਾ?
ਪੱਤੇ ਵੀ।
ਨਾ ਰੋਟੀ ਮਿਲੀ, ਨਾ ਫਰੂਟ ਮਿਲਿਆ, ਫਿਰ ਪੱਤੇ ਵੀ ਖਾਣੇ ਪਏ। ਕਦੀ ਖਾਧੇ ਕਿ ਢਿੱਡ ਭਰਨ ਵਾਸਤੇ ਪੱਤੇ ਖਾਣ ਦੀ ਲੋੜ ਪੈ ਗਈ ਹੋਵੇ?
ਹਾਂ, ਪੈ ਜਾਂਦੀ ਹੈ।
ਪੈ ਜਾਂਦੀ ਹੈ?
ਹੋਰ ਹੋਰ ਪੈ ਜਾਂਦੀ ਹੈ। ਕਈ ਵਾਰ ਮੰਨਿਆ ਵੀ ਰੋਟੀ ਪਾਣੀ ਹੈ ਨਹੀਂ, ਕਿ ਕਿਤੇ ਵੀ ਗਿਓ, ਕੋਈ ਪੱਤੇ ਵੀ ਆਮ ਪੱਤੇ ਨਹੀਂ ਵੀ ਜਿਹੜੇ ਮਰਜ਼ੀ ਇਦਾਂ ਵੀ ਮੰਨਿਆ, ਜਿਹੜੇ ਪੱਤੇ ਖਾਣ ਵਾਲੇ ਉਹੀ ਖਾਈਦੇ ਖਾਣੇ।
ਕਿ ਤੇਂਦੂਆ ਤਾਂ ਨਾਰਮਲ ਹੀ ਆ, ਰਾਜੂ ਕਹਿੰਦਾ। ਰਾਜੂ, ਕਿੰਨੀ ਕੁ ਵਾਰੀ ਦੇਖ ਲਿਆ ਇੱਥੇ?
ਬਹੁਤ ਵਾਰ, ਬਹੁਤ।
ਬਹੁਤ ਵਾਰ?
ਬਹੁਤ ਵਾਰ।
ਐ ਤੁਰੇ ਜਾਂਦੇ ਨੂੰ ਮਿਲ ਜਾਂਦਾ ਨਾ?
ਤੁਰੇ ਜਾਂਦੇ ਲੰਘਦਾ ਲੰਘਦਾ ਟੱਪਦਾ ਰਹਿੰਦਾ ਇਦਾਂ ਮੂਹਰੇ। ਪੈਰ।
ਰਾਜੂ, ਨਾ ਚੱਪਲ ਪਾਈ ਹੋਈ ਆ, ਨਾ ਬੂਟ।
ਨਹੀਂ।
ਤੇ ਖੁੱਭਦਾ ਨਹੀਂ ਕੁਛ?
ਨਹੀਂ, ਨਹੀਂ, ਪਾਣੀ ਚ ਨਹੀਂ ਕੁਛ ਵੀ ਰੇਤਾ।
ਨਹੀਂ ਲੱਗਦਾ ਨਾ?
ਨਹੀਂ।
ਫਿਰ ਸਾਰੀ ਜ਼ਿੰਦਗੀ ਤੂੰ ਜੰਗਲ 'ਚ ਹੀ ਰਿਹਾ?
ਬਾਕੀ ਇੱਧਰ ਜੰਗਲਾਂ 'ਚ ਹੀ। ਇੱਧਰ ਆ ਜਾਣਾ, ਪਸ਼ੂ ਛੱਡਣੇ, ਚਾਰਨੇ, ਹਾਂ। ਬਾਲਣ ਵਰਖ, ਘਾਹ ਪੱਠਾ ਬਸ।
ਫਿਰ ਰਾਜੂ, ਕਦੀ ਤੇਂਦੂਆ ਵਗੈਰਾ ਟੱਕਰਿਆ?
ਬਹੁਤ ਵਾਰੀ।
ਅੱਛਾ ਜੀ।
2 ਦਿਨ ਮੈਂ ਇੱਥੇ ਹੀ ਸੁੱਤਾ। ਹਾਂ। ਇੱਥੇ ਹੀ ਰਿਹਾ।
ਜੰਗਲ 'ਚ?
ਜੰਗਲ 'ਚ, ਇਕੱਲਾ ਹੀ ਇੱਥੇ।
ਉਹ ਕਾਹਤੇ?
ਉੱਧਰ ਬਸ ਥੱਲੇ ਮੈਂ ਚਾਦਰ ਲਿਆਣੀ, ਸੋ ਜਾਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਫਿਰ ਤੋਂ ਇੱਕ ਜੰਗਲ ਦੀ ਵੀਡੀਓ। ਬਹੁਤ ਪਿਆਰ ਦਿੱਤਾ ਤੁਸੀਂ ਜੰਗਲ ਤੋਂ, ਲੋਕਾਂ ਨੇ ਪਿਆਰ ਬਹੁਤ ਦਿਖਾਇਆ ਸੀ। ਅੱਜ ਫਿਰ ਇੱਕ ਵਾਰੀ ਜੰਗਲ 'ਚ ਘੁੰਮ ਰਹੇ ਹਾਂ। ਰਾਮ ਟਟਵਾਲੀ ਦੇ ਜੰਗਲ ਵਾ ਜਿਹੜੇ ਤੁਸੀਂ ਦੇਖ ਰਹੇ ਹੋ, ਤਕਰੀਬਨ 12-13 ਕਿਲੋਮੀਟਰ ਦਾ ਜੰਗਲ ਵਾ ਇਹ। ਤੇ ਬਰਸਾਤ ਤੋਂ ਬਾਅਦ ਖੱਡਾਂ ਦੇ ਵਿੱਚ ਰੇਤਾ ਬਹੁਤ ਆ ਗਈ ਆ, ਬਹੁਤ ਵਧੀਆ ਹੋ ਗਿਆ ਇੱਥੇ ਨਾ। ਚਲੋ ਨੁਕਸਾਨ ਤਾਂ ਬਹੁਤ ਹੋਇਆ, ਪਹਾੜ ਥੱਲੇ ਡਿੱਗ ਪਏ ਆ, ਲੈਂਡਸਲਾਈਡਿੰਗ ਬਹੁਤ ਜ਼ਿਆਦਾ ਹੋਈ ਆ, ਜਾਨਵਰ ਬਹੁਤ ਆ ਚੁੱਕਾ ਆ। ਹਰਿਆ ਭਰਿਆ ਜੰਗਲ ਜਦੋਂ ਬਰਸਾਤ ਤੋਂ ਬਾਅਦ ਜਦੋਂ ਤੁਸੀਂ ਦੇਖਦੇ ਆ ਨਾ, ਤਾਂ ਇਹ ਬਿਲਕੁਲ ਹਰਿਆ ਭਰਿਆ ਜੰਗਲ ਵਾ। ਤੇ ਅਸੀਂ ਅੱਜ ਫਿਰ ਇੱਕ ਵਾਰ ਰਾਜੂ ਨਾਲ ਆਏ ਆ। ਇਹ ਉਹ ਰਾਜੂ ਆ ਜਿਹੜਾ ਆਪਾਂ ਤੁਸੀਂ ਪਿਛਲੀਆਂ ਵੀਡੀਓ 'ਚ ਵੀ ਦੇਖਿਆ। ਰਾਜੂ ਦੀ ਕਹਾਣੀ ਬਹੁਤ ਦੁਖਦਾਈ ਵੀ ਕਹਿ ਸਕਦੇ ਆ, ਇਕੱਲੇਪਨ ਦੀ ਵੀ ਕਹਿ ਸਕਦੇ ਆ ਕਿ ਰਾਜੂ ਛੋਟਾ ਹੁੰਦਾ ਸੀ ਜਦੋਂ ਇਹਦੇ ਮਾਂ-ਬਾਪ ਗੁਜ਼ਰ ਗਏ ਤੇ ਇਹ ਜੰਗਲਾਂ ਦੇ ਵਿੱਚ ਰਾਜੂ ਮਤਲਬ ਪੜ੍ਹਿਆ ਤਾਂ ਨਹੀਂ ਹੈ ਹੈਗਾ, ਇਹ ਜੰਗਲਾਂ 'ਚ ਹੀ ਰਹਿ ਕੇ ਆਪਣਾ ਬਚਪਨ ਗੁਜ਼ਾਰਿਆ, ਇੱਥੇ ਹੀ ਵੱਡਾ ਹੋਇਆ, ਇੱਥੇ ਹੀ ਘੁੰਮਦਾ, ਜੰਗਲ ਦਾ ਰਾਜਾ ਕਹਿ ਸਕਦੇ ਆ ਰਾਜੂ ਨੂੰ। ਰਾਜੂ ਨਾਲ ਬਹੁਤ ਪਿਆਰ ਆ ਆਪਣਾ। ਕਦੀ ਵੀ ਆਉਂਦੇ, ਜਿੱਦਾਂ ਅੱਜ ਕੱਲ੍ਹ ਪ੍ਰੋਗਰਾਮ ਬਣ ਗਿਆ ਸੀ ਰਾਜੂ ਨਾਲ ਕਿ ਰਾਜੂ ਘੁੰਮਣ ਆਇਆ ਜੰਗਲ ਨਾ, ਕਹਿੰਦਾ ਭਾਜੀ ਚੱਲਦੇ ਆਂ ਅੱਗੇ, ਗੁਫਾਵਾਂ ਹੈਗੀਆਂ ਆ, ਉਹ ਦੇਖ ਕੇ ਆਵਾਂਗੇ। ਅਸਲ ਦੇ ਵਿੱਚ ਇਹ ਜੰਗਲਾਂ ਦੇ ਵਿੱਚ ਹੈ ਨਾ, 47 ਤੋਂ ਵੰਡ ਤੋਂ ਪਹਿਲਾਂ ਮੁਸਲਮਾਨ ਭਾਈਚਾਰੇ ਦੇ ਆਪਣੇ ਜਿਹੜੇ ਭਰਾ ਸੀ, ਉਹਨਾਂ ਦੇ ਬਹੁਤ ਘਰ ਵਾ। ਉਹ ਘਰ ਜਿਹੜੇ ਜਦੋਂ ਛੱਡ ਕੇ ਵੰਡ ਵੰਡਾਈਆ ਹੋਇਆ, ਕੋਈ ਪਹਾੜਾਂ ਦੇ ਉੱਪਰ ਵਾ, ਉਹ ਵੀ ਦਿਖਾਵਾਂਗੇ ਆਉਣ ਵਾਲੇ ਵਲੌਗਾਂ ਦੇ ਵਿੱਚ ਨਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਬਾਕੀ ਚੱਲਦੇ ਆ, ਰਾਜੂ ਨੂੰ ਅੱਗੇ ਵੀ ਦੱਸਿਆ ਸੀਗਾ ਕਿ 40-42 ਸਾਲ ਹੋ ਗਏ ਕਿ ਰਾਜੂ ਦੇ ਮਾਂ-ਬਾਪ ਗੁਜ਼ਰਿਆਂ ਨੂੰ। ਇਹ ਇਕੱਲਾ ਸਰਵਾਈਵ ਕਰਦਾ ਆ ਇਹਨਾਂ ਰਾਹਾਂ ਤੇ। ਹੈਰਾਨੀ ਵਾਲੀ ਗੱਲ ਆ, ਕਹਿੰਦਾ ਕਿ ਜਿੱਦਾਂ ਉੱਪਰ ਸਾਹਮਣੇ ਅੰਬ ਦਾ ਬੂਟਾ ਆ ਜਾਂ ਕੁਛ ਵੀ ਆ, ਏਦਾਂ ਰਹਿ ਕੇ ਮੈਂ ਗੁਜ਼ਾਰਾ ਕੀਤਾ ਆ। ਹਰੇਕ ਟਾਈਮ ਖਾਣ ਨੂੰ ਰੋਟੀ ਨਹੀਂ ਹੁੰਦੀ। ਦੁੱਖ ਤਾਂ ਲੱਗਦਾ ਕਿ ਰਾਜੂ ਕਹਿੰਦਾ ਮੈਂ ਅੱਜ ਵੀ ਯਾਦ ਕਰਕੇ ਯਾਦ ਕਰਦਾ ਆ, ਸੋਚਦਾ ਆ ਕਿ ਜਦੋਂ ਮਾਂ-ਬਾਪ ਹੁੰਦੇ ਸੀ, ਦਾਦੀ ਹੁੰਦੀ ਸੀ, ਕੁਛ ਕਰਨ ਦੀ ਲੋੜ ਨਹੀਂ ਪੈਂਦੀ ਸੀ ਨਾ। ਕੰਮ ਕਰਕੇ ਆਉਂਦੇ ਸੀ, ਸਕੂਲੋਂ ਆਉਂਦੇ ਸੀਗੇ ਛੋਟੇ ਹੁੰਦੇ ਤਾਂ ਰੋਟੀ ਖਾ ਲੈਂਦੇ ਸੀ ਬਣੀ ਬਣਾਈ, ਪਰ ਹੁਣ ਮਿਹਨਤ ਕਰਨੀ ਪੈ ਰਹੀ ਆ। ਤੇ ਚਲਾਂਗੇ, ਗੱਲਬਾਤ ਕਰਾਂਗੇ ਜਾ ਕੇ ਤੇ ਅੱਜ ਜੰਗਲ ਦਿਖਾਵਾਂਗੇ। ਤੇ ਬਹੁਤ ਕੁਛ ਵਾ ਜੰਗਲ ਦੇ ਵਿੱਚ, ਤਰ੍ਹਾਂ ਤਰ੍ਹਾਂ ਦੇ ਜਾਨਵਰ। ਤੇ ਸਵੇਰ ਦਾ ਸਮਾਂ ਆ, ਸਵੇਰ ਦੇ 8 ਕੁ ਵਜੇ ਆ ਤੇ ਅੱਜ ਸਵੇਰੇ ਸਾਝਰੇ ਆ ਗਏ ਸੀਗੇ। ਮੌਸਮ ਚੇਂਜ ਹੋ ਰਿਹਾ ਆ ਤੇ ਮੌਸਮ ਚੇਂਜ ਨਾਲ ਇਹ ਜੰਗਲ ਜਿੰਨਾ ਦੇਖਣ ਨੂੰ ਸੋਹਣਾ ਆ ਨਾ, ਉਨਾ ਇਹ ਜੰਗਲ ਖਤਰਨਾਕ ਵੀ ਆ। ਖਤਰਨਾਕ ਮੈਂ ਤਾਂ ਕਹਿ ਰਿਹਾ ਕਿ ਤੇਂਦੂਆ ਤਾਂ ਨਾਰਮਲ ਹੀ ਆ, ਰਾਜੂ ਕਹਿੰਦਾ। ਰਾਜੂ, ਕਿੰਨੀ ਕੁ ਵਾਰੀ ਦੇਖ ਲਿਆ ਇੱਥੇ?
ਬਹੁਤ ਵਾਰ, ਬਹੁਤ।
ਬਹੁਤ ਵਾਰ?
ਬਹੁਤ ਵਾਰ।
ਐ ਤੁਰੇ ਜਾਂਦੇ ਨੂੰ ਮਿਲ ਜਾਂਦਾ ਨਾ?
ਤੁਰੇ ਜਾਂਦੇ ਲੰਘਦਾ ਲੰਘਦਾ ਟੱਪਦਾ ਰਹਿੰਦਾ ਏਦਾਂ ਮੂਹਰੇ 'ਚ ਹੀ।
ਅੱਛਾ।
ਬਹੁਤ ਵਾਰ।
ਕਿਆ ਬਾਤ ਹੈ, ਇਹ ਜੰਗਲ ਜਿੰਨਾ ਦੇਖਣ ਨੂੰ ਸੋਹਣਾ, ਉਨਾ ਇਹ ਖਤਰਨਾਕ ਵੀ ਆ, ਕਿਉਂਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਜਾਨਵਰ ਵਾ।
ਬਹੁਤ ਜ਼ਿਆਦਾ। ਸਰਾਲਾਂ ਬਹੁਤ ਭਾਰੀਆਂ।
ਅੱਛਾ।
ਬਹੁਤ ਜ਼ਿਆਦਾ, ਜ਼ਿਆਦਾ ਵਧੀਆ।
ਲੱਗੇ ਆ ਤੇ ਆਹ ਜੰਗਲ ਵਾ। ਰਾਜੂ, 2 ਮਿੰਟ ਥੱਲੇ ਪੈਰ ਰੱਖ ਦੇ ਨਾ, ਦੇਖ ਮਿੱਟੀ ਕਿੱਦਾਂ ਥੱਲੇ ਨੂੰ ਖਿੱਚਦੀ ਆ ਦੇ।
ਬਹਿੰਦੀ ਹੈ ਨਾ।
ਹੈਂ?
ਬਹਿੰਦੀ ਹੈ ਥੋੜ੍ਹੀ ਥੋੜ੍ਹੀ, ਉਹ ਹੈ ਨਾ ਦਲਦਲ। ਪੋਲੀ ਮਿੱਟੀ ਜਿੱਥੇ ਪੋਲੀ ਪਾ।
ਰਾਜੂ, ਨਾ ਤੂੰ ਚੱਪਲਾਂ ਪਾਈਆਂ, ਹੈਂ? ਫਿਰ ਅੰਦਰ ਡਰ ਵੀ ਕੋਈ ਨਹੀਂ।
ਨਹੀਂ।
ਹੈਂ?
ਡਰ ਡੁਰ ਕਾਹਦਾ?
ਨੰਗੇ ਪੈਰੀਂ ਰਹਿਣਾ ਏਦਾਂ ਹੀ?
ਨੰਗੇ ਪੈਰੀਂ ਬਹੁਤ ਚਿਰ, ਚੱਪਲ ਪਾ ਲੈਣਾ ਉਦਾਂ ਆਪਣੇ।
ਅੱਛਾ, ਉਦਾਂ ਨੰਗੇ ਪੈਰੀਂ ਰਹਿਣਾ।
ਨੰਗੇ ਪੈਰੀਂ ਸਾਡੇ। ਬਹੁਤ ਵਧੀਆ ਘੁੰਮਣਾ, ਬੜਾ ਵਧੀਆ ਲੱਗਦਾ ਇੱਧਰ ਤਾਂ। ਤੁਸੀਂ ਕਿਤੇ 2-4 ਦਿਨ ਇੱਧਰ ਘੁੰਮੋ, ਤੁਸੀਂ ਕਹਿਣਾ ਵੀ ਨਜ਼ਾਰਾ ਕਿੱਦਾਂ।
ਯਾਰ ਰਾਜੂ ਨਾ ਫੱਕਰ ਬੰਦਾ ਆ, ਦੇਖ ਲਓ। ਅੱਜ ਰਾਜੂ ਨਾਲ ਘੁੰਮਣ ਦਾ ਮੌਕਾ ਮਿਲਿਆ। ਇਹ ਫੱਕਰ ਆ, ਅਸਲੀ ਫੱਕਰ ਆ, ਸਾਨੂੰ ਤਾਂ ਜੰਗਲ 'ਚ ਮਿਲ ਗਿਆ ਇਹ ਅੱਜ ਘੁੰਮਦਾ ਘੁੰਮਦਾ। ਪਹਿਲਾਂ ਤਾਂ ਆ ਗਿਆ ਸੀ ਉੱਥੋਂ ਤੇ ਨਾ ਦੇਖ ਲਓ ਪੈਰਾਂ 'ਚ ਚੱਪਲ ਪਾਈ ਹੋਈ ਆ, ਐ ਰਹਿੰਦਾ ਆ, ਨਾ ਖਾਣ ਦਾ ਕੋਈ, ਨਾ ਰੋਟੀ ਦਾ, ਨਾ ਪਾਣੀ ਦਾ। ਕਹਿੰਦਾ ਜਿੱਥੋਂ ਕੁਛ ਮਿਲ ਜਾਵੇ ਉੱਥੇ ਖਾ ਲਈਦੀ ਆ। ਫੱਕਰ ਵਾ ਯਾਰ ਜ਼ਿੰਦਗੀ 'ਚ। ਕੀ ਕਹਿੰਦਾ ਰਾਜੂ?
ਹਾਂਜੀ।
ਕੀ ਕਹਿਣ ਲੱਗਾ ਸੀ?
ਨਹੀਂ, ਮੈਂ ਲਿਆ ਉਹੀ ਰੋਟੀ ਪਾਣੀ ਦਾ ਚੱਲ ਹੋ ਜਾਂਦਾ ਜਿੱਦਾਂ ਕਿਤੇ।
ਰੋਟੀ ਪਾਣੀ ਬਣਾਉਣ ਦਾ ਭਾਜੀ ਕੰਮ ਹੀ ਬੜਾ ਹੈ। ਇੱਕ ਤਾਂ ਪੁੱਛੋ ਨਾ, ਸਭ ਤੋਂ ਔਖੀ ਰੋਟੀ ਬਣਾਉਣੀ।
ਹਾਏ।
ਹਰੇਕ ਕੰਮ ਨਾਲੋਂ।
ਆਹ ਦੇਖ ਲਓ, ਆਹ ਨੁਕਸਾਨ ਹੋਇਆ ਮੀਂਹ ਦਾ। ਬਾਹਰ ਤਾਂ ਅਸੀਂ ਦੇਖ ਲਏ ਆ, ਪਰ ਇੱਧਰ ਵੀ ਸਾਰੇ ਪਹਾੜ ਖੁਰ ਗਏ ਨਾ ਰਾਜੂ?
ਖੁਰ ਗਏ, ਖੁਰ ਗਏ। ਖੁਰ ਖੁਰ ਕੇ ਥੱਲੇ ਡਿੱਗੇ।
ਰਾਜੂ, ਇਹ ਕਿੱਥੇ ਜਾਂਦਾ, ਸੜਕ ਕਿੱਥੇ ਜਾਂਦੀ ਇਹ ਫੇਰ?
ਇਹ ਇੱਦਾਂ ਪਾਣੀ ਪਾਣੀ ਜਾਣਾ ਉਹ ਉੱਪਰ ਜਿੱਥੇ ਬਾਬਾ ਰਾਮਦਾਸ ਜੀ ਨੇ ਭਗਤੀ ਕੀਤੀ ਸੀ।
ਅੱਛਾ।
ਉੱਥੋਂ ਪਾਣੀ ਇੱਦਾਂ ਸਿੰਮਦਾ। ਹਾਂ। ਖੰਨਾਂ ਚੋਂ। ਉਹ ਖੰਨਾਂ ਚੋਂ ਖਿਸਕਦਾ, ਫਿਰ ਉੱਥੋਂ ਪਾਣੀ ਸ਼ੁਰੂ ਹੋ ਜਾਂਦਾ।
ਅੱਗੇ ਫਿਰ ਪਿੰਡ ਕਿਹੜਾ ਪੈਂਦਾ ਆ?
ਇਹ ਤੋਂ ਉੱਪਰ।
ਹਾਂ।
ਕੂਕਾਨੇਟ।
ਅੱਛਾ, ਕੂਕਾਨੇਟ ਵਾ। ਇਹ ਪਾਣੀ 24 ਮਹੀਨੇ ਤੇ ਚੱਲਦਾ? ਸੌਰੀ, 24 ਮਹੀਨੇ ਕਹਿੰਦਾ, 12 ਮਹੀਨੇ।
ਜਦੋਂ ਦੀ ਅਸੀਂ ਹੋਸ਼ ਸੰਭਾਲੀ, ਇੱਦਾਂ ਹੀ ਦੇਖਿਆ ਜੀ।
ਇਹ ਦੇਖਿਆ ਨਾ?
ਇੱਦਾਂ ਹੀ। ਜਦੋਂ ਦੀ ਹੋਸ਼ ਆਈ ਹੈ।
ਓਕੇ। ਗੁਫਾਵਾਂ ਉੱਪਰ ਵਾ ਨਾ?
ਗੁਫਾਵਾਂ ਉੱਪਰ। ਇੱਥੋਂ ਮੰਨ ਕੇ ਚੱਲ ਪਓ 4-5 ਕਿਲੋਮੀਟਰ ਇੰਨਾ ਕੁ ਦਾ।
4-5 ਕਿਲੋਮੀਟਰ। ਪਹਿਲਾਂ
ਥੱਲੇ ਆਈਆਂ ਤਾਂ ਤੁਹਾਨੂੰ ਉਹ ਦਿਖਾਲਤੀਆਂ ਹੈਗੀਆਂ ਮੈਂ।
ਹਾਂ।
ਉੱਪਰ ਤਾਂ ਦੇਖਣੀ ਤਾਂ ਚੱਲ ਚਲੋ।
ਨਹੀਂ, ਚੱਲ ਦੇਖਦੇ ਆਂ। ਇਹ ਪਾਣੀ ਕਿੰਨਾ ਠੰਡਾ ਦੇਖ ਲਾ।
ਪਾਣੀ ਐ ਸਿਆਲ ਨੂੰ ਤੁਸੀਂ ਦੇਖਿਓ ਕਿਤੇ ਪੈਰ ਪਾ ਗਿਆ, ਪੈਰ।
ਰਾਜੂ, ਨਾ ਚੱਪਲ ਪਾਈ ਹੋਈ ਆ, ਨਾ ਬੂਟ।
ਨਹੀਂ।
ਤੇ ਖੁੱਭਦਾ ਨਹੀਂ ਕੁਛ?
ਨਹੀਂ, ਨਹੀਂ, ਪਾਣੀ 'ਚ ਨਹੀਂ ਕੁਛ ਵੀ ਰੇਤਾ।
ਨਹੀਂ ਲੱਗਦਾ ਨਾ?
ਨਹੀਂ।
ਦੋਸਤੋ, ਇਹ ਹੁਸ਼ਿਆਰਪੁਰ ਦੇ ਜੰਗਲ ਵਾ। ਮੈਂ ਦੱਸ ਦਵਾਂ, ਅੱਜ ਅਸੀਂ ਰਾਮ ਟਟਵਾਲੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਜੰਗਲਾਂ 'ਚ ਘੁੰਮ ਰਹੇ ਹਾਂ। ਅੱਗੇ ਵੀ ਰਾਜੂ ਭਾ ਨਾਲ ਤੁਸੀਂ ਸਾਨੂੰ ਦੇਖਿਆ ਸੀ ਤਕਰੀਬਨ 8-9 ਮਹੀਨੇ ਪਹਿਲਾਂ, ਤੇ ਇੱਕ ਵਾਰ ਫਿਰ ਤੋਂ ਅੱਜ ਆ ਰਹੇ ਹਾਂ ਦੇਖਣਾ ਕਿ ਕੀ ਹਾਲਾਤ ਆ ਜੰਗਲ ਦੇ, ਕਿਉਂਕਿ ਮੌਸਮ ਜੇ ਤੁਸੀਂ ਘੁੰਮਣਾ ਆ ਤੇ ਮੌਸਮ ਰਾਜੂ ਹੁਣ ਵਧੀਆ ਜੰਗਲ 'ਚ ਘੁੰਮਣ ਵਾਲਾ, ਹਨਾ?
ਇਸ ਟਾਈਮ ਥੋੜ੍ਹਾ ਹਾਲੇ ਨਾ ਘੁੰਮਣ ਨੂੰ ਠੀਕ ਹੈ, ਉੱਦਾਂ ਇਹ ਤਾਂ ਉੱਧਰ ਪੱਧਰਾ।
ਤੇ ਜੇ ਕਿਸੇ ਨੇ ਵੀ ਜੰਗਲ ਘੁੰਮਣਾ ਹੋਵੇ, ਰਾਜੂ ਨੂੰ ਜੰਗਲ ਦੀ ਪੂਰੀ ਜਾਣਕਾਰੀ ਆ, ਇੱਥੇ ਦੀ ਕੱਲੀ ਕੱਲੀ ਥਾਂ। ਬਸ ਇਹ ਆ ਕਿ ਕੋਈ ਵੀਰ ਭੈਣ ਭਰਾ ਆਪਣਾ ਅਪਰੋਚ ਕਰ ਸਕਦਾ। ਪਰ ਰਾਜੂ, ਕਿੰਨੇ ਸਾਲ ਹੋ ਗਏ ਤੈਨੂੰ, ਜਦੋਂ ਪਹਿਲਾਂ ਤੁਹਾਡਾ ਘਰ ਕਿੱਥੇ ਹੁੰਦਾ ਸੀਗਾ?
ਘਰ ਜਿੱਥੋਂ ਆਏ ਆਂ।
ਉਹ ਘਰ ਸੀਗਾ ਪਹਿਲਾਂ?
ਘਰ, ਘਰ।
ਉਹ ਜੰਗਲ ਤੱਕ ਹੁੰਦਾ ਸੀ ਪਹਿਲਾਂ? ਜੰਗਲ ਉੱਥੇ ਤੱਕ ਹੁੰਦਾ ਸੀਗਾ?
ਉਹ ਜੰਗਲ ਤਾਂ ਸਟਾਰਟਿੰਗ ਤੋਂ ਸੜਕ ਤੋਂ ਸ਼ੁਰੂ ਹੈ।
ਸ਼ੁਰੂ ਹੋ ਜਾਂਦਾ ਸੀ ਨਾ?
ਹਾਂਜੀ, ਜੰਗਲ ਹੀ ਹੈ। ਜੰਗਲ ਸਾਡੇ ਬਹੁਤ ਹੈ।
ਆਪਣੀ ਪੂਰੀ ਜ਼ਿੰਦਗੀ ਵਿੱਚ ਕਿ ਮੰਨ ਲਓ ਵੀ 8 ਕੁ ਸਾਲ ਹੀ ਪਿੰਡੋਂ ਬਾਹਰ ਰਿਹਾ। ਅੱਛਾ। ਬਾਹਰ ਜਿਹੜਾ ਦੁਬਈ ਰਿਹਾ।
ਬਾਹਰ ਚਲ ਗਿਆ ਸੀ।
ਬਾਕੀ ਇੱਥੇ।
ਫਿਰ ਸਾਰੀ ਜ਼ਿੰਦਗੀ ਉਹ ਜੰਗਲ 'ਚ ਹੀ ਰਿਹਾ?
ਬਾਕੀ ਇੱਧਰ ਜੰਗਲਾਂ 'ਚ ਹੀ। ਇੱਧਰ ਆ ਜਾਣਾ, ਪਸ਼ੂ ਛੱਡਣੇ, ਚਾਰਨੇ, ਹਾਂ। ਬਾਲਣ ਵਰਖ, ਘਾਹ ਪੱਠਾ ਬਸ।
ਫਿਰ ਰਾਜੂ, ਕਦੀ ਤੇਂਦੂਆ ਵਗੈਰਾ ਟੱਕਰਿਆ?
ਬਹੁਤ ਵਾਰੀ।
ਅੱਛਾ।
ਹਾਂਜੀ।
ਰਾਜੂ, ਇੱਕ ਇਦਾਂ ਆ, ਇੱਥੇ ਲੋਕ ਕਹਿੰਦੇ ਆ ਕਿ ਬਾਘ ਨਹੀਂ ਹੈਗਾ।
ਹਾਂਜੀ।
ਜਿਹੜਾ ਬਾਘ ਤੇ ਤੇਂਦੂਏ 'ਚ ਫਰਕ ਵਾ ਕੁਛ?
ਇਹ ਤਾਂ ਭਾਜੀ ਧਾਰੀਆਂ ਵਾਲਾ ਏਦਾਂ ਕੁਛ ਏਦਾਂ ਘੁੰਮਦੇ ਬਥੇਰੇ ਦੇਖੇ ਕਈ ਵਾਰੀ।
ਹਾਂ।
ਹੁਣ ਤੇਂਦੂਏ ਦਾ, ਬਾਘ ਦਾ, ਇਹਦੇ ਬਾਰੇ ਤਾਂ ਆਪਾਂ ਨੂੰ ਨਹੀਂ ਨੌਲੇਜ।
ਇਹ ਨਹੀਂ ਨੌਲੇਜ? ਉਹ ਤੇਂਦੂਆ ਹੈ, ਹੈ ਨਾ?
ਹਾਂਜੀ, ਹੈਗੇ ਬਥੇਰੇ ਹੈ।
ਜਾਂ ਤੇਂਦੂਆ ਕਹਿ ਲਓ ਜਾਂ ਬਾਘ ਕਹਿ ਲਓ।
ਹਾਂਜੀ, ਇੱਕੋ ਹੀ ਗੱਲ ਹੈ ਉਹਦੀ ਤਾਂ। ਕਈ ਵਾਰੀ ਏਦਾਂ ਮੋਹਰੇ 'ਚ ਹੀ ਮੋਹਰੇ ਵੀ ਲੰਘਿਆ।
ਹਾਂ।
ਮੋਹਰੇ ਆ ਵੀ।
ਤੇ ਯਾਰ ਇੱਕ ਗੱਲ ਵਾ, ਇਹ ਜਾਨਵਰਾਂ ਨੂੰ ਖਾ ਜਾਂਦਾ ਨਾ, ਇਹ ਬੰਦੇ ਨੂੰ ਕੁਛ ਨਹੀਂ ਕਹਿੰਦਾ ਇਹਦਾ ਮਤਲਬ?
ਆਪਣੇ ਇੱਧਰ ਤਾਂ ਨਹੀਂ ਕਦੇ ਕਿਹਾ ਗਾ।
ਨਹੀਂ ਕਿਹਾ ਨਾ?
ਨਹੀਂ ਕਿਹਾ, ਐਵੇਂ ਕਹੀਏ। ਅਸੀਂ ਛੋਟੇ ਛੋਟੇ ਵੀ ਹੁੰਦੇ ਸੀਗੇ ਤਾਂ ਕਦੇ ਨਹੀਂ ਅਸੀਂ ਸੁਣਿਆ ਵੀ। ਪਸ਼ੂਆਂ ਨੂੰ, ਕਈ ਵਾਰੀ ਪਸ਼ੂਆਂ ਨੂੰ ਵੀ ਪੈਂਦਾ ਰਿਹਾ, ਕੁੱਤਿਆਂ ਨੂੰ ਬਹੁਤ ਪੈਂਦਾ।
ਅੱਛਾ।
ਇੱਦਾਂ ਤਾਂ। ਹੁਣ ਸਾਡੇ ਪਿੰਡੋਂ ਕਾਫੀ ਕੁੱਤੇ ਚੱਕੇ ਬਾਘ ਨੇ।
ਹੁਣ ਫਿਰ?
ਹੁਣ ਪਿੰਜਰੇ ਲਾਏ ਆ ਉਹਨੂੰ ਫੜਨੇ ਨੂੰ।
ਅੱਛਾ।
ਤਾਂ ਹੁਣ ਵੀ ਵਾਹਵਾ ਉਹ ਹੋਇਆ। ਆਂਦਾ ਸੜਕਾਂ ਤੇ ਘੁੰਮਦਾ।
ਅੱਛਾ ਜੀ।
ਹੋਰ।
ਇਹਦਾ ਮਤਲਬ ਇਹ ਤਾਂ ਗਿਆ ਨਹੀਂ ਇੱਧਰੋਂ।
ਜੰਗਲਾਤ ਵਾਲੇ ਆਂਦੇ, ਇੱਕ ਦੀ ਹੈ ਬਹੁਤ ਹੈ।
ਹੈ ਬਹੁਤ ਹੈ ਨਾ।
ਹਾਂਜੀ। ਆ ਇੱਧਰ ਹੀ ਪੈੜਾਂ ਬਥੇਰੀਆਂ ਲੱਗੀਆਂ ਹੋਣੀਆਂ, ਮੈਂ ਤੁਹਾਨੂੰ ਦਿਖਾਲਦਾ ਕਿਤੇ।
ਹਾਂ।
ਕਿਤੇ ਤਾਂ ਕਿਤੇ ਪੈੜ ਹੋਣੀ ਆ ਇੱਧਰ ਵੀ। ਉਦੋਂ ਇਹ ਰਸਤਾ ਤੁਹਾਤੇ ਬਾਅਦ ਚ ਤੁਸੀਂ ਕਹਿੰਦੇ ਇਹ ਰਸਤਾ ਬਣਾ ਕੇ ਰੱਖਿਆ, ਇਹ ਪੂਰਾ ਬਣਾ ਕੇ ਰੱਖਿਆ ਇਹ।
ਅੱਛਾ।
ਤੇ ਤੁਸੀਂ ਆਏ ਨਹੀਂ ਮੇਰੇ ਖਿਆਲ ਉਹ ਤੋਂ ਬਾਅਦ।
ਨਹੀਂ, ਇਹ ਰਸਤਾ ਬਣ ਗਿਆ ਸੀ ਸਾਰਾ?
ਐਨ ਉੱਪਰ ਤੱਕ।
ਅੱਛਾ।
ਸਾਡੇ ਪਿੰਡ ਲੰਬੜਾਂ ਨੇ ਬਣਵਾਇਆ ਸੀਗਾ, ਉਹ ਉੱਥੇ ਉੱਪਰ ਜੱਗ ਕਰਦੇ ਆ।
ਹਾਂ।
ਦੇਹਰੀ ਮਾਤਾ ਦੇ।
ਅੱਛਾ, ਉੱਪਰ ਮੰਦਿਰ ਆ ਮਾਤਾ ਦਾ ਨਾ?
ਹਾਂਜੀ। ਤਾਂ ਬਣਾਇਆ ਉੱਥੇ।
ਇਹ ਪਾਣੀ ਫੇਰ ਰਾਜੂ ਇੱਦਾਂ ਹੀ ਰਹਿੰਦਾ?
ਇੱਦਾਂ ਹੀ, ਇੱਦਾਂ ਹੀ। ਪਾਣੀ ਇੱਦਾਂ ਹੀ ਚੱਲਣਾ। ਹੁਣ ਖੇਤਾਂ ਨੂੰ, ਕਣਕਾਂ ਨੂੰ, ਬਰਸੀਨਾਂ ਨੂੰ ਇਹਦੇ ਨਾਲ ਹੀ ਬੀਜ ਹੋਣੇ।
ਇਹ ਫੇਰ ਕਿੱਦਾਂ ਜਾਂਦਾ ਪਾਣੀ ਉੱਧਰ ਨੂੰ?
ਪੈਪਾਂ ਪਾਈਆਂ ਅੱਗੇ।
ਅੱਛਾ, ਪੈਪਾਂ ਪਾਈਆਂ ਆ।
ਪੈਪਾਂ 'ਚ ਜਾਣਾ ਸਿੱਧਾ।
ਕਿਆ ਬਾਤ। ਇਹ ਪਾਣੀ ਫੇਰ ਕਿੰਨੇ ਕਿੰਨੇ ਫੁੱਟ ਤੇ ਆਪਣੇ ਪਿੰਡ ਵੱਲ ਇੱਧਰ? ਕਹਿੰਦੇ ਉੱਪਰ ਬਹੁਤ ਆ ਪਾਣੀ।
ਉੱਪਰ ਆ ਤਾਂ ਤੁਹਾਡੇ ਸਾਹਮਣੇ ਹੀ ਆ।
ਨਹੀਂ, ਨਹੀਂ, ਉਦਾਂ ਜੇ ਬੋਰ ਕਰਨਾ ਹੋਵੇ।
ਬੋਰ ਕਰਨਾ ਹੋਵੇ ਤਾਂ ਜਿੱਥੋਂ ਹੁਣ ਮੈਂ
ਜਿਹੜਾ ਖੂਹ ਆ, ਖੂਹ ਹੀ 5 ਫੁੱਟ ਤੇ ਆ ਯਾਰ ਉੱਥੇ ਤਾਂ। ਪਾਣੀ ਖੂਹ ਚੋਂ ਨਿਕਲਦਾ।
30, 40 ਕੁ ਫੁੱਟ ਤੇ ਯਾਨੀ ਕਿ ਹੈਂਡ ਪੰਪ ਲੱਗ ਜਾਂਦਾ।
ਅੱਛਾ ਜੀ।
ਹਾਂਜੀ।
ਰਾਜੂ, ਆ ਕਿੱਥੇ ਜਾ ਹੋਣਾ ਇੱਧਰ ਨੂੰ ਯਾਰ?
ਬੜਾ ਬਹੁਤ ਸੜ ਹੋ ਗਿਆ ਹੁਣ ਤਾਂ।
ਹੈਂ? ਆ ਦੇਖ ਕਿੱਦਾਂ ਬੂਟੀ ਹੋਈ ਓ ਆ।
ਇਹ 5-7 ਦਿਨ ਐਨ ਸਫਾਈ ਕਰਨ ਨੂੰ ਲੱਗਣੇ ਉੱਪਰ ਤੀਕਰ, ਫੇਰ ਰਸਤਾ ਸੈੱਟ ਹੋਣਾ ਹੈ।
ਰਾਜੂ, ਜਦੋਂ ਫੇਰ ਗਰਮੀਆਂ ਹੁੰਦੀਆਂ ਆ, ਫੇਰ ਉੱਪਰ ਜੰਗਲ 'ਚ ਨਿਕਲ ਜਾਂਦਾ?
ਹਾਂਜੀ। ਜੰਗਲ 'ਚ।
ਸਾਰੀ ਦਿਹਾੜੀ?
ਸਾਰੀ ਦਿਨ।
ਮੰਨ ਲਾ ਭੁੱਖ ਲੱਗੀ ਆ।
ਹਾਂਜੀ।
ਤੇ ਖਾਣਾ ਕੀ ਆ?
ਖਾਣਾ ਹੁਣ ਜੰਗਲ 'ਚ ਮੰਨ ਲਓ ਜੇ ਤਾਂ ਅੰਬਾਂ ਦਾ ਸੀਜ਼ਨ ਹੈ ਤਾਂ ਅੰਬ ਲੱਭ ਜਾਂਦੇ ਆ।
ਹਾਂ।
ਹੋਰ ਕਿਤੇ ਏਦਾਂ ਗਾਨਿਆਂ ਦਾ ਸੀਜ਼ਨ ਹੋ ਗਿਆ, ਬੇਰ ਹੋਏ ਕਿਤੇ ਲੱਗੇ ਹੋ, ਉਹ ਖਾ ਲੈਣੇ ਬਸ।
ਰੋਟੀ ਨਹੀਂ ਖਾਣੀ?
ਬਣ ਰੋਟੀ
ਕਿਆ ਬਾਤ ਹੈ।
ਖਾਣ ਦਾ ਜ਼ਿਆਦਾ ਕੁਛ ਹੈ ਨਹੀਂ, ਫੇਰ ਜਾਣਾ ਥੱਲੇ ਰੋਟੀ ਬਣਾ ਕੇ ਕਿਤੇ ਖਾ
ਪਿੰਡ 'ਚ ਬੰਦੇ ਮਿਲੇ ਸੀ ਮੈਨੂੰ, ਕਹਿੰਦਾ ਯਾਰ ਉਹਨੂੰ ਮੋਹ ਮਾਇਆ ਹੈ ਨਹੀਂ ਰੋਟੀ ਪਾਣੀ ਨਾਲ ਕੋਈ ਵੀ, ਜੇ ਮਿਲ ਗਈ ਤਾਂ ਠੀਕ ਵਾ, ਜੇ ਨਹੀਂ ਮਿਲੀ ਤਾਂ ਨਾ ਸਹੀ, ਹਨਾ?
ਚੱਲ ਜਾਂਦਾ ਏਦਾਂ ਪੂਰਾ ਪੂਰਾ ਦਿਨ ਹੀ।
ਇਹ ਵੀ ਸਬਰ ਆ ਰਾਜੂ, ਇਹ ਵੀ ਕੋਈ ਕੋਈ ਕਰ ਸਕਦਾ। ਤੂੰ ਜੰਗਲ 'ਚ ਰਹਿਨਾ ਆ ਏਦਾਂ, ਇੰਨੇ ਭਾਰੇ ਜੰਗਲ 'ਚ ਰਹਿਨਾ ਆ, ਇੱਥੇ ਕਿਸੇ ਦਾ ਜਿਗਰਾ ਹੀ ਨਹੀਂ ਪੈ ਸਕਦਾ ਰਾਜੂ।
ਪੂਰਾ ਜੰਗਲ ਇੱਦਾਂ ਜਾਣਾ, ਪਾਣੀ ਮੇਰੇ ਕੋਲ ਨਹੀਂ ਹੁੰਦਾ।
ਹਾਂ, ਜੇ ਪਿਆਸ ਲੱਗੀ?
ਆਹ ਚੱਲਦਾ ਪਾਣੀ।
ਇਹੀ ਪੀ ਲੈਣਾ?
ਇਹ ਪਾਣੀ ਪੀਣਾ। ਇਹੀ ਪੀਂਦੇ ਰਹੇ ਆ, ਘਾਹ ਵੱਢਦੇ, ਬਕੜਾ ਵੱਢਦੇ, ਇਹੀ ਪਾਣੀ ਸਟਾਰਟ ਕੇ।
ਅੱਛਾ ਜੀ।
ਪਾਣੀ ਬਹੁਤ ਵਧੀਆ ਪਾਣੀ ਹੈ, ਮਿੱਠਾ ਪਾਣੀ ਹੈ। ਉੱਪਰ ਚੜ੍ਹਿਆ ਵੀ ਜਿੱਦਾਂ ਲੱਗਿਆ ਹੁੰਦਾ ਚੱਲਦਾ ਪਾਣੀ।
ਰਾਜੂ, ਕਦੀ ਹੁਣ ਭਰਾ ਦਾ ਫੋਨ ਨਹੀਂ ਆਇਆ?
ਫੋਨ ਹੈ ਨਹੀਂ ਮੇਰੇ ਕੋਲ।
ਫੋਨ ਹੈ ਨਹੀਂ, ਹੈ ਨਾ? ਉਦਾਂ ਇਹ ਤਾਂ ਗੱਲ ਸੱਚ ਹੋ ਗਈ ਕਿ ਮਾਂ-ਬਾਪ ਤੋਂ ਜ਼ਿੰਦਗੀ ਬੰਦਾ ਜ਼ੀਰੋ ਆ ਨਾ।
ਨੋ, ਜ਼ੀਰੋ, ਜ਼ੀਰੋ, ਬਿਲਕੁਲ।
ਜੇ ਮਾਂ-ਬਾਪ ਹੋਣਗੇ ਤਾਂ ਬੰਦੇ ਦੀ ਕਦਰ ਵਾ।
ਕੁਛ ਨਹੀਂ, ਲੋਕੇ ਜ਼ੀਰੋ। ਆਹ ਜੰਗਲ 'ਚ ਦੇ ਵਿੱਚ ਆਹ ਅੰਬਾਂ ਦੇ ਬੂਟੇ ਹੈਗੇ ਆ ਸਾਰੇ।
ਹਾਂ, ਅੰਬਾਂ ਦੇ, ਜਾਮਣਾਂ ਦੇ।
ਸਭ ਏਦਾਂ ਫਲ ਫਰੂਟ ਦੇ ਵਿੱਚ ਹੈਗੇ।
ਰਾਜੂ, ਕਦੀ ਏਦਾਂ ਹੋਇਆ ਜ਼ਿੰਦਗੀ 'ਚ ਕਿ ਜੇ ਕਦੀ ਭੁੱਖ ਲੱਗੀ ਹੋਵੇ, ਨਾ ਰੋਟੀ ਮਿਲੀ, ਨਾ ਫਰੂਟ ਮਿਲਿਆ, ਫਿਰ ਪੱਤੇ ਵੀ ਖਾਣੇ ਪਏ? ਕਦੀ ਖਾਧੇ ਕਿ ਢਿੱਡ ਭਰਨ ਵਾਸਤੇ ਪੱਤੇ ਖਾਣ ਦੀ ਲੋੜ ਪੈ ਗਈ ਹੋਵੇ?
ਹਾਂ, ਪੈ ਜਾਂਦੀ ਹੈ।
ਪੈ ਜਾਂਦੀ ਹੈ?
ਹੋਰ ਹੋਰ ਪੈ ਜਾਂਦੀ ਹੈ। ਕਈ ਵਾਰ ਮੰਨਿਆ ਵੀ ਰੋਟੀ ਪਾਣੀ ਹੈ ਨਹੀਂ, ਕਿਤੇ ਵੀ ਗਿਓ, ਕੋਈ ਪੱਤੇ ਵੀ ਆਮ ਪੱਤੇ ਨਹੀਂ ਵੀ ਜਿਹੜੇ ਮਰਜ਼ੀ ਏਦਾਂ ਵੀ ਮੰਨਿਆ ਜਿਹੜੇ ਪੱਤੇ ਖਾਣ ਵਾਲੇ ਉਹੀ ਖਾਈਦੇ ਖਾਣੇ।
ਅੱਛਾ।
ਕਿਤੇ ਖੇਤਾਂ 'ਚ ਸਰ੍ਹੋਂ ਸਰ੍ਹੋਂ ਦੇ ਤੋੜ ਕੇ ਖਾ ਲਏ। ਏਦਾਂ ਦੇ ਬੜੀ ਵਾਰੀ ਹੋਇਆ ਭੁੱਖੇ, ਬਹੁਤ ਵਾਰ, ਇੱਕ ਵਾਰ ਨਹੀਂ।
ਅੱਛਾ।
ਹਾਂਜੀ।
ਬਹੁਤ ਵਾਰ ਭੁੱਖੇ ਰਹਿ ਕੇ ਪੱਤੇ ਵੀ ਖਾਣੇ ਪਏ, ਹਨਾ?
ਪੱਤੇ ਵੀ।
ਅੱਜ ਰਾਜੂ ਨਾਲ ਜੰਗਲ ਘੁੰਮਣ ਆਏ ਆ, ਜਿੰਨਾ ਕੁ ਜਾ ਸਕਦੇ ਹੋਏ।
ਇਹ ਅੰਬ ਜਿਹੜਾ, ਇਹ ਅੰਬ ਬਹੁਤ ਮਿੱਠਾ।
ਅੱਛਾ।
ਇਸ ਅੰਬ ਥੱਲੇ ਮੈਂ 2 ਦਿਨ ਰਿਹਾ।
ਜਿਹੜਾ ਉੱਪਰ ਵਾ?
ਉੱਪਰ ਹੈ।
ਅੱਛਾ ਜੀ।
2 ਦਿਨ ਮੈਂ ਇੱਥੇ ਹੀ ਸੁੱਤਾ।
ਹਾਂ।
ਇੱਥੇ ਹੀ ਰਿਹਾ।
ਜੰਗਲ 'ਚ?
ਜੰਗਲ 'ਚ, ਇਕੱਲਾ ਹੀ ਇੱਥੇ।
ਉਹ ਕਾਹਤੇ?
ਉੱਦਾਂ ਹੀ ਬਸ ਥੱਲੇ ਮੈਂ ਚਾਦਰ ਲੈਣੀ, ਸੋ ਜਾਣਾ। ਜਿੱਲੇ ਭੁੱਖ ਲੱਗਣੀ, ਅੰਬ ਚੂਪਣੇ, ਬਸ।
ਗਰਮੀਆਂ ਨੂੰ?
ਬਰਸਾਤ ਹੀ
ਜਦੋਂ ਹੁੰਦੀ ਹੈ। ਬਰਸਾਤ ਹੁੰਦੀ ਆ।
ਉੱਪਰ ਬਹੁਤ ਜਗ੍ਹਾ ਜਿੱਥੇ ਮੈਂ ਰਿਹਾ ਏਦਾਂ।
ਅੱਛਾ ਜੀ।
ਬਹੁਤ। ਜਿੱਦਾਂ ਘਾਹ ਪੱਠਾ ਵੱਢਣਾ, ਸੋ ਜਾਣਾ।
ਰਾਜੂ, ਸਾਰੀ ਸਾਰੀ ਦਿਹਾੜੀ ਏਦਾਂ ਕੱਢ ਦੇਣੀ, ਮਤਲਬ ਏਦਾਂ ਹੀ ਕਾਹਲਾਪਨ ਨਹੀਂ ਪੈਂਦਾ ਯਾਰ?
ਨਹੀਂ, ਨਹੀਂ, ਨਹੀਂ।
ਨਹੀਂ?
ਆਪਣੇ ਆਰਾਮ ਨਾਲ ਬਸ। ਹੁਣ ਮੈਂ ਤੁਹਾਡੇ ਸਾਹਮਣੇ ਬਸ ਰੇਡੀਓ ਲਾ ਸੁਣਨਾ।
ਹਾਂ।
ਮੈਂ ਸੁਣਦੇ ਰਹਿਣਾ।
ਉਹ ਕੌਣ ਦੇ ਗਿਆ ਰੇਡੀਓ?
ਰੇਡੀਓ ਇੱਥੇ ਜਿੱਥੇ ਮੇਰੇ ਮੋਜੀ ਕੋਲ ਉਹਨਾਂ ਦੇ ਸੀਗਾ, ਉਹ ਬਾਹਰੋਂ ਮੰਗਾਇਆ।
ਫੇਰ ਚੜ੍ਹਨ ਵਾਸਤੇ ਰਸਤਾ ਕਿੱਥੋਂ, ਜਿਹੜਾ ਉੱਪਰ ਜਿਹੜਾ ਹੈਗਾ?
ਉਹ ਇੱਧਰ ਹੀ ਹੈ, ਇੱਧਰ ਹੀ ਵਿੱਚ ਹੀ।
ਦਾ?
ਬਾਲਣ ਬਥੇਰਾ ਮੈਨੂੰ ਟੱਕਰ ਗਿਆ, ਰੁੜ੍ਹਿਆ, ਹੁਣ ਇਹ ਚੱਕਣਾ ਮੈਂ ਮੁੜ ਕੇ ਆ ਗਿਆ। ਇਹ ਕਿਹੜਾ ਤਾਂ ਹੋਇਆ, ਇਹ ਉਹਦਾ।
ਇਹ ਫਾਇਦਾ ਹੋ ਗਿਆ ਮੇਰਾ ਆਏ ਦਾ ਨਾ ਅੱਜ।
ਹੋ ਗਿਆ। ਆਹ ਦੇਖੋ ਕਿੱਦਾਂ ਰੁੜ੍ਹ ਰੁੜ੍ਹ ਕੇ ਆਇਆ।
ਹਾਂ।
ਇਹ ਸਾਰਾ ਇਕੱਠਾ ਕਰਨਾ ਹੁਣ ਆ ਕੇ।
ਰਾਜੂ, ਜਦੋਂ ਦਿਨ ਬਾਲਣ ਇਕੱਠਾ ਕਰ ਲੈਣਾ, ਮਿਹਨਤ ਕਰ ਲੈਣੀ, ਫਿਰ ਲੋਕ ਲੈ ਲੈਂਦੇ ਆ?
ਹਾਂਜੀ। ਲੈ ਲੈਂਦੇ।
ਫਿਰ ਉਹ ਜੋ ਵੀ 200-400 ਰੁਪਈਆ ਹੋਇਆ ਦੇ ਦੇਣਾ ਨਾ।
ਉਹ ਮਿਲ ਜਾਣਾ ਬਸ, ਉਹ ਫਿਰ ਆਪਣਾ ਖਾਣ ਪੀਣ ਦਾ ਸਮਾਨ ਲੈਣਾ। ਫਿਰ ਆਪ ਹੀ।
ਰੋਟੀ ਆਪ ਹੀ ਪਕਾਉਣੀ?
ਖਾ ਵੀ ਲੈਣਾ ਹੁੰਦਾ, ਜਿੱਥੇ ਮਰਜ਼ੀ ਚੱਲ ਜਾਵਾਂ, ਕੋਈ ਉਹ ਨਹੀਂ ਹੈ।
ਕੋਈ ਕਹਿੰਦਾ ਨਹੀਂ ਕੋਈ ਵੀ, ਹੈ ਨਾ?
ਕਦੇ ਨਹੀਂ, ਕਦੇ ਨਹੀਂ। ਮੈਂ ਆਪਣੀ ਜ਼ਿੰਦਗੀ ਵਿੱਚ ਇੰਨੀ ਉਮਰ ਹੋ ਗਈ ਤਾਂ ਰੋਟੀ ਕਿਤੇ ਮਹੀਨਾ ਖੰਡ ਨਹੀਂ ਬਣਾਈ ਹੋਣੀ ਆਪ ਤਾਂ।
ਅੱਛਾ।
ਪਿੰਡ ਹੀ।
ਜਿੱਦਾਂ ਕਿਸੇ ਨੂੰ ਕਹਿ ਤਾ ਲੈ ਲੈਣੀ।
ਉਸ ਲਈ ਰੋਟੀ ਦੇ ਲੈ। ਕੰਮ ਕਰਨ ਲੱਗੇ ਮੈਂ ਉੱਥੇ ਰੋਟੀ ਖਾ ਲੈਣੀ ਹੈ। ਸਭ ਕੋਈ ਤੰਗੀ ਨਹੀਂ ਆਈ ਜੀ, ਐਵੇਂ ਕਹਿਣਾ।
ਇਹ ਜੰਗਲ ਦਾ ਰਾਜਾ ਅਸੀਂ ਕਹਿ ਸਕਦੇ ਹਾਂ, ਇਹ ਰਾਜੂ ਆ, ਕਿਉਂਕਿ ਰਾਜੂ ਨੂੰ ਇਸ ਜੰਗਲ ਦਾ ਕੱਲੀ ਕੱਲੀ ਚੀਜ਼ ਪਤਾ ਆ। ਰਾਜੂ, ਉੱਪਰ ਗੁਫਾਵਾਂ, ਚੱਲ ਉੱਧਰ ਚੱਲਦੇ ਆਂ।
ਆ ਜਾਓ।
ਇਸ ਵੀਡੀਓ ਦੇ ਦੋ ਪਾਰਟ ਬਣਨਗੇ, ਗੁਫਾਵਾਂ ਤੱਕ ਤੇ ਰਸਤੇ ਤੱਕ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ।
ਉਹ ਪੱਤੇ ਜਿਹੜੇ ਪਸ਼ੂਆਂ ਨੂੰ ਬਿਓਲ ਪਾ ਲੈ ਕੇ ਜਾਈਦੇ ਆ।
ਆਹ ਕਾਹਦੇ ਪੱਤੇ ਆ?
ਇਹ ਤਾਂ ਉਹ ਆ ਦੂਜਾ, ਉਹ ਚੁਕੰਦਰਾ, ਉਹ ਸਾਹਮਣੇ ਆ ਬਿਓਲਾਂ ਦੇ।
ਹਾਂ।
ਇਹ ਚੁਕੰਦਰਾ ਹੈ।
ਅੱਛਾ।
ਜੀ।
ਲਓ ਦੋਸਤੋ, ਅਸੀਂ ਇੱਕ ਸ਼ੁਰੂ ਕੀਤਾ ਹੈ, ਰਾਜੂ ਦੇ ਕੋਲ ਨਾ ਘਰ ਨਹੀਂ ਹੈਗਾ। ਅਸੀਂ ਸੋਚ ਰਹੇ ਹਾਂ, ਕਰਾਂਗੇ ਵੀ, ਜਿੰਨੇ ਜੋਗੇ ਹੈਗੇ ਆ, ਭਰਾਵਾਂ ਦੀ ਮਦਦ ਵੀ ਲਵਾਂਗੇ। ਰਾਜੂ ਨੂੰ ਦੋ ਕਮਰੇ ਪਾ ਕੇ ਦੇਣੇ ਆ, ਇੱਕ ਰਸੋਈ, ਕਿਉਂਕਿ ਰਾਜੂ ਉੱਥੇ ਬਾਹਰ ਹੀ ਵਿਚਾਰਾ ਪੈਂਦਾ ਆ, ਜਿੱਥੇ ਇਹਦਾ ਬੈੱਡ ਜਿਹਾ ਲੱਗਾ ਆ, ਮੰਜਾ ਆ। ਘਰ ਨਹੀਂ ਹੈਗਾ ਕੋਈ, ਕਿਉਂਕਿ ਜ਼ਮੀਨ ਹੈਗੀ ਆ, ਪਹਿਲਾਂ ਜਦੋਂ ਮਾਂ-ਬਾਪ ਸੀਗੇ ਉਦੋਂ ਘਰ ਸੀਗਾ, ਉਸ ਤੋਂ ਬਾਅਦ ਇਹ ਫਿਰ ਬਾਹਰ ਚਲ ਗਿਆ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮਾੜੀ ਸੰਗਤ 'ਚ ਪੈ ਗਿਆ ਤਾਂ ਉਹ ਫਿਰ ਘਰ ਢੱਠ ਗਿਆ ਆ ਮੀਂਹ ਪਾਣੀ ਦੇ ਵਿੱਚ। ਤਾਂ ਇੱਕ ਕੋਸ਼ਿਸ਼ ਵਾ ਕਿ ਰਾਜੂ ਨੂੰ ਇੱਕ ਛੋਟਾ ਜਿਹਾ ਘਰ ਜਿੰਨੇ ਜੋਗੇ ਹੈਗੇ ਆ, ਚਾਹੇ ਉਹ ਟੀਨਾਂ ਦਾ ਹੋਇਆ, ਚਾਹੇ ਜਿੱਦਾਂ ਮਰਜ਼ੀ ਹੋਇਆ, ਤੇ ਬਸ।
ਚਲੋ।
ਹੈਂ?
ਲੰਘ ਨਹੀਂ ਹੋਣਾ ਅੱਗੇ।
ਨਹੀਂ ਲੰਘ ਹੋਣਾ? ਉਹ ਕਾਹਤੇ?
ਆਹ ਦੇਖੋ, ਥੱਲੇ ਜੀ ਲੰਘ ਜਾਣਾ, ਆ ਜਾਓ ਫੇਰ। ਰਸਤਾ।
ਰਾਜੂ, ਡਰਾ ਨਾ ਯਾਰ, ਤੂੰ ਤਾਂ ਡਰਾ ਤਾ।
ਨਹੀਂ, ਆ ਮੋਹਰੇ ਨਾ ਫੇਰ।
ਇਹ ਕੀ ਆ?
ਇਹ ਇਦਾਂ ਦਰਖਤ ਡਿੱਗ ਪਿਓ ਨਾ ਮੋਹਰੇ ਨੂੰ।
ਅੱਛਾ।
ਜਿਹੜਾ ਭਾਜੀ ਟਰੈਕਟਰ ਲੈ ਕੇ ਆਂਦੇ ਨਾ, ਫੇਰ ਉੱਪਰ ਜਾ ਹੋ ਜਾਣਾ ਪੂਰਾ।
ਅੱਛਾ।
ਟਰੈਕਟਰ ਤੇ।
ਨਹੀਂ, ਚੱਲ ਰਾਜੂ।
ਆ ਭਾਜੀ, ਜਰਾ ਕੁ ਖਿਆਲ ਨਾਲ ਲੰਘਿਓ, ਕੰਡੇ ਬੜੇ ਆ ਇਹ।
ਅੱਛਾ।
ਫਲਾਈ ਦੇ ਕੰਡੇ ਆ।
ਹਾਂ।
ਇਹ ਉਹ ਦਰਖਤ ਉਹੀ ਦਾਤਣਾਂ ਜਿਨ੍ਹਾਂ ਦੀਆਂ ਨਹੀਂ ਕਰਦੇ ਫਲਾਈ। ਇਕੱਠੇ ਤੁਰੇ ਹੋਏ ਤੇ ਤੇਂਦੂਆ।
ਇਹ ਜੇ ਰਾਜੂ ਤੇਂਦੂਆ ਆ ਜਾਵੇ, ਸਾਨੂੰ ਪੈ ਜਾਵੇ ਫੇਰ?
ਨਹੀਂ, ਇਦਾਂ ਕਿੱਦਾਂ ਪੈ ਜਾਏ?
ਨਹੀਂ, ਮਤਲਬ ਇੰਨੀ ਹਿੰਮਤ ਰੱਖਦਾ, ਤੇਂਦੂਏ ਨਾਲ ਲੜ ਲੂੰਗਾ।
ਹੋਰ, ਹੋਰ, ਲੈ ਦੱਸ।
ਅੱਛਾ ਜੀ।
ਤੇਂਦੂਏ ਦਾ।
ਕਿਆ ਬਾਤ ਹੈ।
ਆ ਬਣ ਚ ਅਸੀਂ ਕਿਹੜਾ ਕੋਈ ਦੰਦਲ ਡਾਟੀ ਲੈ ਕੇ ਇਦਾਂ ਜਿੱਥੇ ਘੁੰਮਣ ਜਾਣਾ, ਇਦਾਂ ਹੀ ਜਾਣਾ।
ਖਾਲੀ ਹੱਥ।
ਕੁਛ ਨਹੀਂ ਸਾਡੇ ਕੋਲ ਲੱਭਣਾ, ਇੰਨੀ ਸੂਈ ਨਹੀਂ ਹੋਣੀ। ਇਹ ਤਾਂ ਭਾਜੀ ਕੁਛ ਨਹੀਂ, ਇੱਧਰ ਬੜੀ ਦੂਰ ਤੱਕ ਅਸੀਂ ਉੱਪਰੋਂ ਪੱਠੇ ਲਿਆਈਦੇ ਆ।
ਉਹ ਪੱਠੇ ਫੇਰ ਤਾਂ ਲੋਕਾਂ ਵਾਸਤੇ ਨਾ।
ਪੱਠੇ ਪਹਿਲੇ ਆਪ ਵੀ ਪਸ਼ੂ ਰੱਖੇ ਹੁੰਦੇ ਸੀਗੇ। ਹਾਂ। ਜਦੋਂ ਮੈਂ ਛੋਟਾ ਸੀਗਾ ਤੇ ਪੱਠੇ ਲੈ ਕੇ ਜਾਣੇ ਸਾਰੇ, ਸ਼ੁਰੂ ਤੋਂ ਬਣਾਂ ਦੀ ਇਕੱਲੇ ਇਕੱਲੇ ਸਾਰੇ।
ਛੋਟੂ, ਮਾਂ ਬਾਪ ਨੂੰ ਮਰੇ ਨੂੰ ਕਿੰਨਾ ਟਾਈਮ ਹੋ ਗਿਆ?
ਉਹ ਮੈਂ ਕਈ ਵਾਰੀ ਹੁਣ ਸੋਚਦਾ ਰਹਿਨਾ ਬੈਠ ਕੇ, ਕਿੰਨੀਆਂ ਮੌਜਾਂ ਹੁੰਦੀਆਂ ਸੀਗੀਆਂ ਉਹਨਾਂ ਦੇ ਹੁੰਦੇ। ਬੜਾ ਮੈਂ ਇਹੀ ਕੰਮ ਹੈ ਮੇਰਾ ਉੱਥੇ ਸੋਚਣਾ।
ਕੀ ਸੋਚਦਾ ਰਹਿੰਦਾ?
ਤੇ ਉਹਨਾਂ ਦੇ ਹੁੰਦੇ ਬਹੁਤ ਮੌਜਾਂ ਹੁੰਦੀਆਂ ਸੀਗੀਆਂ, ਕੋਈ ਫਿਕਰ ਨਹੀਂ, ਡੱਕਰ ਨਹੀਂ, ਆਰਾਮ ਨਾਲ ਉਹੀ ਉੱਥੇ ਬਹਿ ਕੇ ਹਰ ਟਾਈਮ ਇਹੀ ਗੱਲਾਂ ਸੋਚਣੀਆਂ, ਸਾਰਾ ਸਾਰਾ ਦਿਨ ਸੋਚਣ ਨੂੰ ਲਾ ਦਿੰਦਾ।
ਕੀ ਮਾਂ ਬਾਪ ਦੇ ਹੁੰਦੇ।
ਬਈ ਕਿੱਦਾਂ ਨਜ਼ਾਰੇ ਸੀਗੇ ਤੇ ਹੁਣ ਕੀ, ਆਪ ਕਰਨਾ ਪੈਂਦਾ, ਪਹਿਲੇ ਕੁਛ ਕਰਨਾ ਨਹੀਂ ਉਹਨਾਂ ਦੇ।
ਸਹੀ ਗੱਲ ਆ।
ਕੱਲ੍ਹ ਵੀ ਮੈਂ ਇਹੀ ਗੱਲਾਂ ਸੋਚਦਾ ਹੈਗਾ ਦੁਪਹਿਰੇ ਬੈਠਾ। ਜੋ ਸਾਰਾ ਦਾਦੀ ਦੇ ਬਾਰੇ ਮੈਂ ਕੱਲ੍ਹ ਬੜਾ ਸੋਚਦਾ ਹੈਗਾ ਕਿ ਦਾਦੀ ਆਂਦੀ ਸੀਗੀ, ਰੋਟੀ ਪਾਣੀ ਬਣਾ, ਅਸੀਂ ਆਣਾ ਖੇਡ ਕੇ, ਰੋਟੀ ਖਾਣੀ, ਸੋ ਜਾਣਾ। ਬੜੇ ਉਹ ਹੁੰਦੇ ਨੇ। ਪਿਛਲੀਆਂ ਯਾਦਾਂ ਭਾਜੀ ਬਹੁਤ ਆਂਦੀਆਂ।
ਰਾਜੂ, ਗੁਫਾਵਾਂ ਕਿੰਨੀਆਂ ਕਾ ਇੱਥੇ ਆਪਣੇ?
ਗੁਫਾਵਾਂ ਕਾਫੀ ਹੈ ਬਈ।
ਕਾਫੀ ਆ?
ਉੱਪਰ ਦੋ, ਉਹ ਤਾਂ ਤੁਹਾਨੂੰ ਦਿਖਾਤੀਆਂ ਸੀਗੀਆਂ।
ਉਹ ਆਪਾਂ ਦੇਖ ਲਈਆਂ।
ਉਹ ਦਿਖਾਤੀਆਂ ਸੀਗੀਆਂ।
ਆਹ ਦੇਖ ਕਿੱਦਾਂ ਜਾਨਵਰ ਆ ਪਾਣੀ 'ਚ ਨਾ।
ਇਹ ਗਡੂਆ, ਗਡੂਆ।
ਅੱਛਾ, ਕਿੰਨੀਆਂ ਗੁਫਾਵਾਂ ਆ?
ਦੋ ਲਾ ਦੋ ਦਾ, ਬਾਕੀ ਉੱਪਰ ਹੋਣੀਆਂ ਪੰਜ ਚਾਰ ਤਾਂ ਉੱਪਰ ਹੈਗੀਆਂ।
ਹੈਗੀਆਂ ਨਾ?
ਹੈਗੀਆਂ ਉੱਪਰ।
ਉਹਨਾਂ 'ਚ ਨਹੀਂ ਪਿਆ ਕਦੀ ਜਾ ਕੇ ਸੁੱਤਾਂ ਕਿ ਚੱਲ ਗੁਫਾਵਾਂ 'ਚ ਪੈਂਦੇ ਜਾ ਕੇ ਠੰਡੀਆਂ 'ਚ?
ਕਾਫੀ ਚਿਰ ਉੱਥੇ ਰਹੇ, ਉੱਥੇ ਫਿਰ ਸ਼ਾਮ ਨੂੰ ਹੀ ਆ ਜਾਂਦੇ ਸੀਗੇ।
ਅੱਛਾ।
ਸ਼ਾਮ ਨੂੰ ਫਿਰ ਬੰਦਿਆਂ ਨੇ, ਹੋਰ ਵੀ ਬੰਦੇ।
ਕਿੰਨੇ ਕਿਲੋਮੀਟਰ ਪੈਂਦੀਆਂ ਇੱਥੋਂ?
ਇੱਥੋਂ ਲਾ ਲਓ 5 ਕਿਲੋਮੀਟਰ।
5 ਕਿਲੋਮੀਟਰ। ਸਰਾਲਾਂ ਹੈਗੀਆਂ ਇੱਥੇ?
ਬਹੁਤ, ਬੇਅੰਤ।
ਹਾਂ।
ਕਿਸੇ ਵੇਲੇ ਵੀ, ਯਾਨੀ ਕਿ ਇਹ ਤਾਂ ਜਾਨਵਰ ਹੈ ਹੀ ਬਹੁਤ ਹੈ। ਜਾਨਵਰ ਹਰ ਟਾਈਮ ਤਾਂ ਇੱਦਾਂ ਨਿਗਾਹ ਰੱਖ ਕੇ ਘੁੰਮਣਾ ਪੈਂਦਾ ਜੀ।
ਅੱਛਾ ਜੀ।
ਕਿੱਧਰ ਚੱਲੇ ਹੋ ਬਸ। ਕੋਈ ਵੀ ਕੰਮ ਕਰਨਾ ਬੜਾ ਉਹ ਹੈ ਦੇਖਦੇ।
ਆਹ ਦੇਖ ਲੈ ਕਿੰਨੇ ਕਿੰਨੇ ਪੁਰਾਣੇ ਦਰਖਤ ਵਾ ਰਾਜੂ।
ਬਹੁਤ। ਬੋਹੜਾਂ।
ਬੋਹੜ ਵਾ ਇਹ?
ਹਾਂਜੀ।